ਇਹ ਹੈਗੀ ਹੈ ਜੀ ਰਾਣੀ ਮੱਖੀ, ਠੀਕ ਹੈ। ਇਹ ਆਪਦੇ ਹੁਣ ਆਸਣ ਤੇ ਬੈਠੀ ਹੈ। ਇਹ ਵਿਚਾਰੀ ਨਾ ਉੱਡੇ, ਨਾ ਇਹ ਸ਼ਹਿਦ ਇਕੱਠਾ ਕਰੇ, ਇਹਨੇ ਆਪਦਾ ਰਾਜ ਕਰਨਾ। ਇਹ ਜਿੱਥੇ ਮੇਰੇ ਵਾਂਗੂ ਆਸਣ ਲਾ ਕੇ ਬਹਿ ਜਾਂਦੀ ਹੈ, ਉੱਥੇ ਬੈਠੀ ਰਹਿੰਦੀ ਹੈ। ਤੇ ਦੂਜੀਆਂ ਗਈਆਂ ਨੇ ਸ਼ਹਿਦ ਇਕੱਠਾ ਕਰਨ, ਜਿਹੜਾ ਕਿ ਇਕੱਠਾ ਕਰਕੇ ਉਹ ਆਪਣੇ ਕੋਲੇ ਲਿਆ ਕੇ ਉਹਨਾਂ ਨੇ ਰੱਖਤਾ। ਇਹ ਹੈ ਜੀ ਨਿੱਕੀ ਮੱਖੀ ਦਾ ਸ਼ਹਿਦ। ਆਹ ਦੇਖੋ ਤੁਸੀਂ ਪੈਕਿੰਗ ਆਪਣੇ ਕੋਲੇ ਇੱਕ ਕਿਲੋ ਵਾਲੀ, ਇੱਕ ਅੱਧਾ ਕਿਲੋ ਵਾਲੀ, ਜਿਹੜਾ ਕਿ ਬਹੁਤ ਵਧੀਆ ਹੁੰਦਾ। ਜਿਵੇਂ ਮਰਜ਼ੀ ਇਹਨੂੰ ਭਾਵੇਂ ਤੀਹ ਸਾਲ ਤੁਸੀਂ ਰੱਖ ਕੇ ਭੁੱਲ ਜਾਓ ਜੀ, ਇਹ ਖਰਾਬ ਨਹੀਂ ਹੋਊਗਾ। ਨਾ ਇਹ 'ਚ ਮਤਲਬ ਇਸ ਤਰ੍ਹਾਂ ਜਿਵੇਂ ਆਪਣੇ ਖੰਡ ਜੀ ਜੰਮ ਜਾਂਦੀ ਉਹ ਜੰਮੇ ਹਨਾ, ਕਿਉਂਕਿ ਪਿਓਰ ਹੈ। ਜਿੱਥੇ ਮਰਜ਼ੀ ਇਹਨੂੰ ਲੈਬ ਤੇ ਟੈਸਟ ਕਰਾਓ ਜੀ, ਕੋਈ ਕਿਸੇ ਤਰ੍ਹਾਂ ਦੀ ਇਹਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਅਗਰ ਆਪਾਂ ਇਹ ਸ਼ਹਿਦ ਠੰਡ ਠੰਡ ਵਰਤਦੇ ਆ ਨਾ, ਤਾਂ ਆਪਾਂ ਨੂੰ ਬਹੁਤ ਫਾਇਦੇ ਕਰਦਾ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਬਣਦੀਆਂ ਤੋਂ। ਅਗਰ ਤੁਸੀਂ ਵੀ ਕਿਸੇ ਨੇ ਮੰਗਵਾਉਣਾ ਹੋਵੇ ਨਿੱਕੀ ਮੱਖੀ ਦਾ ਸ਼ਹਿਦ, ਤਾਂ ਤੁਸੀਂ ਘਰੇ ਬੈਠੇ ਮੰਗਵਾ ਸਕਦੇ ਹੋ। ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ ਤੇ ਤੁਸੀਂ ਕਾਲ ਕਰੋ ਤੇ ਘਰੇ ਬੈਠੇ ਇਹ ਸ਼ਹਿਦ ਮੰਗਵਾਓ। ਇਹ ਮੇਰਾ ਨੰਬਰ ਚੱਲ ਰਿਹਾ ਜੀ ਸਕਰੀਨ ਤੇ। ਨਿੱਕੀ ਮੱਖੀ ਦਾ ਸ਼ਹਿਦ ਤੁਹਾਨੂੰ ਘਰੇ ਬੈਠੇ ਬਿਠਾਏ ਮਿਲੂਗਾ, ਜਿਹੜਾ ਕਿ ਬਹੁਤ ਹੀ ਜਾਨ ਪਾਉਂਦਾ ਆਪਣੇ ਸਰੀਰ ਦੇ ਵਿੱਚ, ਤੇ ਇਹ ਤੋਂ ਬਹੁਤ ਦਵਾਈਆਂ ਤਿਆਰ ਹੁੰਦੀਆਂ ਨੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ। ਆ ਜਾ ਭੈਣੇ ਮੇਰੇ ਕੋਲੇ।